ਬਟਾਲਾ ਪੁਲਿਸ ਦੇ ਥਾਣਾ ਸਿਵਲ ਲਾਈਨ ਪੁਲਿਸ ਟੀਮ ਦੇ ਵੱਲੋਂ ਮੁਖਬੀਰ ਖਾਸ ਦੀ ਇਤਲਾਹ ਤੇ ਗੋਖੂਆ ਨਾਕੇ ਬੰਦੀ ਦੌਰਾਨ ਇੱਕ ਟਰੱਕ ਦੀ ਜਰੋ ਚੈਕਿੰਗ ਕੀਤੀ ਤਾਂ ਉਸ ਟਰੱਕ ਦੇ ਬਿੱਲ ਅਨੁਸਾਰ ਉਸ ਵਿੱਚ ਫੁੱਲੀਆਂ ਦੀਆਂ ਬੋਰੀਆਂ ਲੱਦੀਆਂ ਹੋਈਆਂ ਸੀ ਪਰ ਮੁਖਬੀਰ ਖਾਸ ਦੀ ਇਤਲਾਹ ਮੁਤਾਬਿਕ ਜਰੋ ਪੁਲਿਸ ਟੀਮ ਵੱਲੋਂ ਬਰੀਕੀ ਨਾਲ ਚੈਕਿੰਗ ਕੀਤੀ ਗਈ ਤਾਂ ਫੁੱਲੀਆਂ ਦੀਆਂ ਬੋਰੀਆਂ ਦੇ ਥੱਲੇ 510 ਪੇਟੀਆਂ ਦੀ ਜਾਇ ਸ਼ਰਾਬ ਦੀਆਂ ਬਰਾਮਤ ਹੋਈਆਂ ਪੁਲਿਸ ਅਨੁਸਾਰ ਇਹ ਸ਼ਰਾਬ ਜੋ ਕਿ ਪੰਜਾਬ ਦੀ ਬਣੀ ਹੋਈ ਹੈ ਰਾਜਸਥਾਨ ਜਾ ਰਹੀ ਸੀ ਜਿਸ ਦੇ ਕੋਈ ਕਾਗਜ਼ ਜਾਂ ਡਰਾਈਵਰ ਕੋ ਨਹੀਂ ਸੀ ਇਸ ਸ਼ਰਾਬ ਨੂੰ ਟਰੱਕ ਸਮੇਤ ਤੇ ਡਰਾਈਵਰ ਸਮੇਤ ਕਾਬੂ ਕਰਦੇ ਹੋਏ ਕੇਸ ਦਰਜ ਕੀਤਾ ਗਿਆ ਅਤੇ ਅਗਲੀ ਸ਼ਾਨਦਿਸ਼ ਸ਼ੁਰੂ ਕਰਤੀ ਗਈ ਕਿ ਇਹ ਇਹ ਸ਼ਰਾਬ ਕਿਸ ਨੇ ਮੰਗਵਾਈ ਸੀ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਅਸੀਂ ਐਸਐਸਪੀ ਸਾਹਿਬ ਦੇ ਵਿਸ਼ੇ ਨਾਲ ਬੇਸ਼ਰਮ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸਟਾਫ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਹਾਂ ਕੱਲ ਸਰ ਕੋ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀ ਕਿ ਸ਼ਰਾਬ ਦਾ ਪਰ ਟਰੱਕ ਜਿਹੜਾ ਆ ਉਹ ਅੰਮ੍ਰਿਤਸਰ ਸਾਈਡ ਤੋਂ ਅਕੇ ਪਾਸ ਆਨ ਹੋ ਰਿਹਾ ਹੈ ਬਾਈਪਾਸ ਤੋਂ ਤੇ ਅਸੀਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਅਸੀਂ ਟੋਟਲੀ ਅਪਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਤੇ ਇਸ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ ਲੋਕਨ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚੁਨੂ ਖਿਲ ਕੰਦੇ ਇੰਗਲਿਸ਼ ਦੇ ਵਿੱਚ ਤੇ ਉਹਦੇ ਵਿੱਚ ਲਿਖਿਆ ਸੀਗਾ ਕਿ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਅਸੀਂ ਓਨ ਦੀ ਬੇਸਿਸ ਆਫ ਅਸੀਂ ਉਹਨੂੰ ਕਹੇ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਈ ਭਾਕੇ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਪਿਛਾਰ ਉਹਨਾਂ ਸੈਂਟਰ ਕਰਕੇ ਤੇ ਚਾਰਜ ਫੇਰ ਉਹ ਲਗਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਸ ਮਤਲਬ ਕੀਤੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬ ਦੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਏ ਆ ਕੁਝ ਅਧਿਗੇ ਆ ਕੁਝ ਕੂਲੀਆਂ ਪੇਟੀਆਂ ਲਗ ਲਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕ ਕੀਤੀ ਹੈ ਅਗਰ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬਿੰਗਲ ਸਿਲੀਕੁੜੀ ਜਾਣਾ ਸੀਗਾ ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਦੀ ਕਿ ਇਹਨੇ ਵਾਕਿਆ ਹੀ ਉਹ ਡਰਾਈਵਰ ਦੇ ਮੁਤਾਬਕ ਉਹਨਾਂ ਦਾ ਵੈਸਟ ਬੰਗਾਲ ਜਾਣਾ ਸੀਗਾ ਨੈਕਸਟ ਅਸੀਂ ਹੋਰ ਹੀ ਦੀ ਅਸੀਂ ਪੰਜ ਦਿਨਾਂ ਦਾ ਰਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਥਣੀ ਸੀ ਤੇ ਕਿੱਥੋਂ ਇਹ ਚੜੀ ਆ ਕਿਸ ਦਾ ਕੀਤਾ ਗਿਆ ਹੈ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕਤਮਾ ਦਰਜ ਕਰ ਦਿੱਤਾ ਕਾਰਟਿਕ 14 ਤੇ ਕਿਉਂਕਿ ਗਲਤ ਬਿੰਟੀਆਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ 420 ਦਾ ਵੀ ਇਹਦੇ ਵਿੱਚ ਵਾਧਾ ਕੀਤਾ ਦੇ ਨੇ ਕੱਤ ਲੋ ਕਿਤੇ ਇਹਦੇ ਵਿੱਚ ਅਸੀਂ ਇੱਕ ਡਰਾਈਵਰ ਆ ਜਿਹੇ ਫਿਲਹਾਲ ਕਾਬੂ ਕੀਤਾ ਤੇ ਉਹਦਾ ਨਾਮ ਈਸਾ ਰਾਮ ਹੈ ਜਿਹੜਾ ਕਿ ਰਾਜਸਥਾਨੋਂ ਬਲੌਕ ਕਰਦਾ ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਉਹਦੇ ਨਾਮ ਨੂੰ ਜ਼ਿਕਰ ਕਰੂੰਗਾ ਤਾਂ ਕਿ ਮੈਂ ਮੇਰੀ ਇਨਵੈਸਟੀਗੇਸ਼ਨ ਇਹਨਾਂ ਪਰਣਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਗਰੈਸ ਤੋਂ ਫਿਰ ਅਸੀਂ ਪ੍ਰੋਬੇਬਲੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ ਸਨਿਗੁਲੈਰਿਟੀ ਹੋਊਗੀ